ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਸਿੱਧੋ ਮਿਰੀ। ਸੋ ਗੁਰਦਾਸਪੁਰ ਦੇ ਸਿੱਧੋ ਮਿਰੀ ਪਵਿੱਤਰ ਸਥਾਨ ਤੇ ਜਿਹੜਾ ਜੀ ਅੱਜ ਮੇਲਾ ਜਿਹੜਾ ਮਨਾਇਆ ਜਾ ਰਿਹਾ ਵਾ। ਸੋ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਜੀ ਇਸ ਸਾਲ ਵੀ ਜਿਹੜੀ ਹੈ ਰੌਣਕ ਦੇਖਣ ਵਾਲੀ ਆ। ਵੱਡੀ ਗਿਣਤੀ ਸ਼ਰਧਾਲੂ ਜਿਹੜੇ ਆ ਜੀ ਦਰਬਾਰ 'ਚ ਪਹੁੰਚੇ ਨੇ, ਬਾਬਾ ਜੀ ਦਾ ਆਸ਼ੀਰਵਾਦ ਲੈ ਰਹੇ ਨੇ। ਸੋ ਉਤਸ਼ਾਹ ਬਹੁਤ ਦੇਖਣ ਨੂੰ ਮਿਲਦਾ ਜੀ। ਹਰ ਸਾਲ ਜਿਹੜਾ ਵਾ ਇਹ ਮੇਲਾ ਜਿਹੜਾ ਜੀ ਬੜਾ ਵੱਡਾ ਮੇਲਾ ਲੱਗਦਾ। ਸੋ ਕੈਮਰਾਮੈਨ ਨੂੰ ਕਹਾਂ ਘੁਮਾ ਕੇ ਦਿਖਾਓ ਇੱਕ ਤਸਵੀਰ। ਸੋ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਆ ਜੀ ਦਰਬਾਰ 'ਚ ਪਹੁੰਚਦੇ ਨੇ ਔਰ ਇਹ ਮੇਲਾ ਜਿਹੜਾ ਇਹਦਾ ਇੰਜੋਏ ਜਿਹੜਾ ਕਰਦੇ ਨੇ ਜੀ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਲੋਕਾਂ 'ਚ ਹੁੰਦਾ ਵਾ। ਸੋ ਇਸ ਜਗ੍ਹਾ ਦੀ ਮਾਨਤਾ ਵੀ ਬੜੀ ਆ ਜੀ। ਸੋ ਅੰਦਰ ਚੱਲਦੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਨਾਗ ਮਾਤਾ ਜੀ ਦੇ ਦਰਬਾਰ ਦੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਕਿ ਮੈਂ ਦੁਨੀਆ ਦਾ ਭਲਾ ਮੰਗਾ। ਇਹ ਜਿੰਨੇ।
ਬਾਬਾ ਜੀ, ਅਸੀਂ ਦਿਲੋਂ ਪਿਆਰ ਕਰਦੇ ਹਾਂ। ਆਉਂਦੇ ਸਾਲ ਨੂੰ ਤੁਹਾਡੇ ਘਰ ਪੋਤੀ ਪੋਤਾ ਜ਼ਰੂਰ ਆਵੇ। ਤੁਸੀਂ ਬਾਬਾ ਯੂਵੀ ਦੇ ਨਾਂ ਦੀਆਂ ਕਰਦਾ ਬਾਬਾ ਜੀ, ਬਾਬਾ ਦੇ ਨਾਂ ਦੀਆਂ ਅਰਦਾਸਾਂ ਲੁਧਿਆਣੇ ਤੋਂ ਕਿ ਉਹਨਾਂ ਦੀ ਫੜਨਗੇ ਬਾਂਹ ਤੇ ਜਿਹੜਾ ਬਾਂਹ ਕਰੇਗਾ ਵੀ ਝੁਕਾ ਨਾ ਉਹ ਆ ਤੇ ਨਾ ਉਹ ਪਾਰ। ਫੇਮਸ ਕਲਾਕਾਰ ਪੀਟੀਸੀ ਚੈਨਲ ਤੇ ਤੁਸੀਂ ਦੇਖਿਆ ਹੋਏਗਾ। ਗੁਰਪ੍ਰੀਤ ਸਿੰਘ ਦੇ ਨਾਂ ਦੀਆਂ ਅਰਦਾਸਾਂ ਬਾਬਾ ਜੀ, ਇਹਨਾਂ ਦੇ ਹੱਥ ਕਰਕੇ।
ਸੋ ਸਿੱਧੋ ਮਿਰੀ ਦੇ ਇਸ ਪਵਿੱਤਰ ਸਥਾਨ ਤੇ ਅਲੱਗ-ਅਲੱਗ ਜਿਹੜੇ ਸਾਧੂ ਮਹਾਤਮਾ ਵੀ ਪਹੁੰਚੇ ਨੇ ਜੀ। ਸੋ ਮਹਾਤਮਾ ਨਾਲ ਵੀ ਗੱਲਬਾਤ ਕਰ ਲੈਣੀ ਹੈ ਜੀ। ਬਾਬਾ ਜੀ, ਅੱਜ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਔਰ ਬੜਾ ਵੱਡਾ ਭੰਡਾਰਾ ਜਿਹੜਾ ਕੀਤਾ ਜਾ ਰਿਹਾ।
आज अति प्राचीन ਸਿੱਧੋ ਮਿਰੀ ਸਥਾਨ ਹੈ, ਕਾਫੀ ਪ੍ਰਾਚੀਨ ਸਥਾਨ ਹੈ। ਇਹ ਡਿਸਟ੍ਰਿਕਟ ਗੁਰਦਾਸਪੁਰ 'ਚ ਪੈਂਦਾ ਤੇ ਇੱਥੇ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜਿਨ੍ਹਾਂ ਦੇ ਕਿਤੇ ਬੱਚਾ ਬੁੱਚਾ ਨਹੀਂ ਹੁੰਦਾ ਹੈ ਜਾਂ ਕਿਤੇ ਖਾਜ ਫੋੜਾ ਫਿੰਸੀ ਹੁੰਦੀ ਹੈ, ਇੱਥੇ ਵੀ ਇਸ਼ਨਾਨ ਕਰਨ ਨਾਲ ਮਹਾਰਾਜ ਦੀ ਕਿਰਪਾ ਹੁੰਦੀ ਹੈ, ਆਸ਼ੀਰਵਾਦ ਦਾ ਨਾਥ ਨਾਥ ਜੀ ਕੇ ਸਥਾਨ ਹੈ ਇਹ। और जहाँ आज पूरे वर्ष में तीन दिन मेला लगता है और काफ़ी जहाँ साधु संत अनेक प्रांत से, कोई हिमाचल से, कोई जे एंड के से, कोई पंजाब से, कोई दिल्ली से, कोई गोवा से आते हैं यहाँ स्नान अ, मेला देखने के लिए। और जहाँ के प्रबंधकों ने काफ़ी यहाँ अ, मेले की देख रेख रखी है और साधु संतों को विशाल भंडारा किया। यहाँ के महंत जो बैठे हैं, काफ़ी विशाल भंडारा किया और संतों को विदाई देकर विदा किया। और ये बड़ा रमणीक स्थान है देखने के लिए है, पूरे भारत में प्रसिद्ध स्थान है। तो आ, हर कोई यहाँ आए, बाबा जी के चरणों में दर्शन करके मनोकामना पूरी करे। जय बाबा जी।
ਸੋ ਗੱਲਬਾਤ ਕਰ ਰਹੇ ਸੀ ਜੀ, ਬਾਬਾ ਜੀ ਨੇ ਦੱਸਿਆ ਕਿ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ। ਸੋ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਵੱਡੀ ਗਿਣਤੀ ਜਿਹੜੇ ਸਾਧੂ ਮਹਾਤਮਾ ਜਿਹੜੇ ਪਹੁੰਚੇ ਨੇ ਜੀ, ਸੋ ਗੱਲਬਾਤ ਕਰ ਲੈਣੇ ਆ। ਸੋ ਬਾਬਾ ਜੀ, ਅੱਜ ਜਿਹੜਾ ਮੇਲਾ ਮਨਾਇਆ ਜਾ ਰਿਹਾ ਜੀ, ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਜੀ।
ये सालाना मेला है जी और बड़ी धूमधाम से मनाया जाता है। हमारे गुरु भाई दिलबाग मुनि यहाँ पे करीबन करीबन पाँच छः साल से रह रहे हैं और इन्होंने बहुत ही मतलब यहाँ पे आगे सुधार करा है इस मंदिर का और हम चाहेंगे ऐसे ही होता रहे। बहुत बहुत धन्यवाद।
क्या
और यहाँ हमारे जम्मू कश्मीर, हिमाचल, पंजाब, हरियाणा के सभी संत महात्मा आए बड़ी दूर दूर से और हर साल आते हैं। दिलबाग मुनि जी उनका बड़ा आदर मान सम्मान करते हैं, भोजन उसके पश्चात दक्षिणा दे करके उनको संतुष्ट करते हैं। और ये गत वर्षों की भांति इस वर्ष भी बड़ी धूमधाम के साथ मनाया गया। और यहाँ जो आम जनता जो है वो भी उनकी आस्था है इस डेरे के साथ। यहाँ हर एक इंसान की मनोकामना पूर्ण होती है हमारे जी, जिसका विवाह शादी ना होता हो, जिसके संतान उत्पन्न ना होती हो, तो यहाँ आकर के उनको भगवान की कृपा से सभी आशीर्वाद प्राप्त होता है। महाराज
इलाके के लोग कह रहे हैं कि जंगल में मंगल कर दिया बाबा जी ने।
जंगल में मंगल कर दिया महाराज, ये वाकई इसमें कोई दूसरी राय नहीं है। और सबके दिलबाग मुनि का प्रयास है, इनकी हिम्मत है, इनकी मेहनत है महाराज जी। जय जयकार हो गया।
ਸੋ ਬਾਬਾ ਜੀ, ਮੁਬਾਰਕਾਂ ਬਹੁਤ ਬਹੁਤ ਜੀ ਅੱਜ ਮੇਲੇ ਦੀਆਂ।
ਬਹੁਤ ਬਹੁਤ ਮੁਕਾਬਲਾ ਜੀ, ਬਹੁਤ ਖੁਸ਼ੀ ਆ ਜੀ, ਸ਼ਬਦ ਹੀ ਮੁੱਕ ਗਏ ਖੁਸ਼ੀਆਂ।
ਅੱਜ ਮੈਂ ਦੇਖ ਰਿਹਾ ਕਿ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ,
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਜੀ। ਅਸੀਂ ਦੱਸਿਆ ਸੀ ਤੁਹਾਨੂੰ ਵੀ ਇਹ ਮੇਲਾ ਵਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਆ ਜਾਣੀ ਆ ਸੰਗਤ, ਉੱਦਾਂ ਹੀ ਹੁੰਦਾ,
ਪਰ ਦਿਨ ਪ੍ਰਤੀ ਦਿਨ ਜਿਹੜਾ ਜੀ ਵਾਧਾ ਜਾ ਰਿਹਾ ਵਾ, ਹਨਾ?
ਵਾਧਾ ਜਾ ਰਿਹਾ। ਹੁਣ ਜੀ ਸੰਗਤ ਨਗਰ ਦਾ ਸਹਿਯੋਗ ਨਾਲ ਬਹੁਤ ਮਿਲਿਆ ਤੇ ਨਗਰ ਨਾਲ ਹੀ ਡੇਰੇ ਹੁੰਦੇ ਆ।
ਠੀਕ ਹੈ ਜੀ।
ਹਾਂ, ਨਗਰ ਦੇ ਸਾਥ ਇਕੱਠੇ ਹੋ ਜਾਣ ਤੇ ਸਭ ਕੁਝ ਠੀਕ।
ਸਾਧੂ ਮਹਾਤਮਾ ਵੀ ਅੱਜ ਮੈਂ ਦੇਖ ਰਿਹਾ ਵੀ ਅਲੱਗ-ਅਲੱਗ ਸਥਾਨਾਂ 'ਤੇ ਪਹੁੰਚੇ ਆ ਜੀ, ਬੜੀ ਵੱਡੀ ਗਿਣਤੀ 'ਚ ਪਹੁੰਚੇ ਆ।
ਹਾਂਜੀ ਹਾਂਜੀ ਹਾਂਜੀ, ਸਾਰੇ ਬਹੁਤ ਵੱਡੀ ਜੀ, ਬਹੁਤ ਵੱਡੀ। ਇਹ ਸੇਵਾ ਭਾਵਨਾ ਨਾਲ ਆਉਣ ਤੇ ਸੰਤ ਮੂਰਤੀਆਂ ਤਾਂ ਹੀ ਆਉਂਦੀਆਂ ਜੀ।
ਅੱਛਾ ਬਾਬਾ ਜੀ, ਪਹਿਲੇ ਭਾਗਵਤ ਕਥਾ ਸੀ, ਉਹਦਾ ਸਮਾਪਨ ਹੋਇਆ, ਉਸ ਤੋਂ ਬਾਅਦ ਇਹ
ਹਾਂਜੀ, ਇਹ ਜੀ ਛੇ ਤਰੀਕ ਨੂੰ ਹੋਇਆ ਸਮਾਪਤ, ਇਕੱਤੀ ਤਰੀਕ ਤੇ ਰੱਖੀ ਸੀ। ਬਹੁਤ ਲੀਲਾ ਹੋਈ ਇਹ ਵੀ, ਸੱਤ ਦਿਨ ਲੰਗਰ ਭੰਡਾਰੇ ਪ੍ਰਸ਼ਾਦ ਪਾਣੀ ਵਧੀਆ ਚੱਲਿਆ, ਵਧੀਆ ਚੱਲਿਆ।
ਸੰਗਤਾਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦੋਗੇ ਜੀ?
ਸੰਗਤਾਂ ਨੂੰ ਇਸ ਤਰ੍ਹਾਂ ਕਰਨਾ, ਜਿਸ ਤਰ੍ਹਾਂ ਮੇਰਾ ਹੁਣ ਸਾਥ ਦੇ ਰਹੇ ਇਸ ਤਰ੍ਹਾਂ ਹੀ ਦਿੰਦੇ ਰਹੋ ਤੇ ਇਸ ਤਰ੍ਹਾਂ ਚੜ੍ਹਦੀਆਂ ਕਲਾ 'ਚ ਡੇਰਾ ਚੱਲੇ।
ਮੈਂ ਦੇਖ ਰਿਹਾ ਕੁਝ ਸ਼ਰਧਾਲੂ ਕਹਿ ਰਹੇ ਕਿ ਬਾਬਾ ਜੀ ਨੇ ਜੰਗਲ 'ਚ ਮੰਗਲ ਕਰਤਾ ਜੀ, ਇਲਾਕੇ ਦੀ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਜੀ।
ਹਾਂਜੀ ਹਾਂਜੀ, ਇੱਥੇ ਫਿਰ ਬੈਠੇ ਆ ਤਾਂ ਹੀ ਹੋਇਆ ਜੀ, ਜੇ ਬੈਠੀਏ ਨਾ ਫਿਰ ਕੁਛ ਨਹੀਂ ਹੁੰਦਾ। ਰਾਤ ਰੱਖਿਆ ਮੈਨੂੰ ਦੇਵਤੇ ਨੇ ਤੇ ਫਿਰ ਇੱਥੇ ਸਭ ਕੁਝ ਹੋ ਗਿਆ।
ਠੀਕ ਠੀਕ, ਸ਼ੁਕਰੀਆ ਬਾਬਾ ਜੀ।
ਹਾਂਜੀ ਹਾਂਜੀ।
ਜੀ
ਸਨ ਉੱਨੀ ਸੌ ਸੱਠ ਤੋਂ ਬਾਬਾ ਇਤਵਾਰਨਾਥ ਜੀ ਇੱਥੇ ਆਏ। ਉਹਨਾਂ ਨੇ ਪੰਜੀ ਜੇਠ ਦਾ ਜਿਹੜਾ ਦਿਨ ਹੈ ਭੰਡਾਰੇ ਲਈ ਮਿੱਥਿਆ। ਉਦੋਂ ਤੋਂ ਨਿਰੰਤਰ ਲਗਾਤਾਰ ਬਗੈਰ ਵਿਘਨ ਤੋਂ ਚੱਲ ਰਿਹਾ। ਬਾਬਾ ਜੀ ਦੇ ਆਉਣ ਤੇ ਹੋਰ ਬੜੀ ਡਿਵੈਲਪਮੈਂਟ ਹੈ। ਸਾਰੇ ਤਲਾਅ ਦਾ ਬਹੁਤ ਸੋਹਣਾ ਕੀਤਾ, ਇਸ਼ਨਾਨ ਘਰ ਇਸਤਰੀਆਂ ਲਈ ਵੱਖਰੇ ਬਣੇ ਆ, ਮਰਦਾਂ ਲਈ ਵੱਖਰੇ ਆ। ਬਹੁਤ ਸੋਹਣਾ ਚੱਲਣ ਡਿਆ ਕੰਮ ਸਭ।
ਬੇਟਾ ਜੀ, ਬਹੁਤ ਕੰਮ ਕਰਾਇਆ ਬਾਬਾ ਜੀ ਨੇ, ਦੇਖ ਰਹੇ ਹਾਂ ਡਿਵੈਲਪਮੈਂਟ ਬਹੁਤ ਜ਼ਿਆਦਾ ਕਰਾਈ ਹੈ ਜੀ।
ਦੇਖੋ ਜੀ, ਸੰਤ ਚੰਗਾ ਹੋਵੇ ਤੇ ਡੇਰਾ ਜਿਹੜਾ ਸ਼ੋਭਾ ਦਿੰਦਾ ਫਿਰ, ਤੇ ਸੰਤ ਦੇ ਸਿਰ ਦੇ ਉੱਤੇ ਹੀ ਕੀ ਨਾ ਡੇਰਾ ਹੁੰਦਾ ਵਾ। ਤੇ ਮੇਰਾ ਖਿਆਲ ਆ ਜਿੱਥੋਂ ਤੱਕ ਭਈ ਗੁਰਦਾਸਪੁਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਭੰਡਾਰਾ ਏ, ਜਿਹਦੇ ਵਿੱਚ ਪਿੰਡ ਵਾਲੇ ਵੀ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ ਤੇ ਸ਼ਹਿਰ ਵਾਲੇ ਵੀ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਪਤਾ ਹੀ ਨਹੀਂ ਲੱਗ ਰਿਹਾ ਭਈ ਕਿੱਥੋਂ ਸਮਾਨ ਆਉਣ ਡਿਆ ਤੇ ਕਿੱਦਾਂ ਵਰਤਾਉਣ ਡਿਆ। ਬਾਬਾ ਜੀ ਐਤਕਾਂ ਬਿਲਕੁਲ ਡੇਰੇ ਤੇ ਰਹੇ ਨੇ, ਕਿਤੇ ਵੀ ਕਿਹਦਾ ਰਮਤ ਕਰਨ ਵਾਸਤੇ ਨਹੀਂ ਗਏ ਜਾਂ ਕਿਸੇ ਕੋਲੋਂ ਪੈਸਾ ਲੈਣ ਨਹੀਂ ਗਏ। ਜੋ ਕੁਝ ਵੀ ਨਾਗ ਦੇਵਤੇ ਨੇ ਇਹਨਾਂ ਨੂੰ ਇੱਥੇ ਹੀ ਦਿੱਤਾ ਸਭ ਕੁਝ। ਤੇ ਮੈਂ ਆਪਣੇ ਵੱਲੋਂ ਕਹਿਣਾ ਚਾਹੁੰਦਾ ਵਾਂ ਸਾਰਿਆਂ ਨੂੰ ਭਈ ਆਮ ਪਬਲਿਕ ਨੂੰ ਵੀ, ਪਿੰਡ ਵਾਲਿਆਂ ਨੂੰ ਵੀ ਤੇ ਸ਼ਹਿਰ ਵਾਲਿਆਂ ਨੂੰ ਵੀ ਇਸੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਮੰਦਿਰ ਦੀ ਜਿਹੜੀ ਸ਼ੋਭਾ ਜਿਹੜੀ ਆ ਆਉਂਦੇ ਸਾਲ ਨੂੰ ਹੋਰ ਵਧਾਈ ਜਾਵੇ। ਹਾਂ,
ਜ਼ਰੂਰੀ ਹੈ ਜੀ। ਦੇਖੋ, ਸਮੇਂ ਦੀ ਲੋੜ ਹੈਗੀ ਕਿਤੇ ਨਾ ਕਿਤੇ, ਜੇਕਰ ਕੋਈ ਸੰਤ ਚੰਗਾ ਮਿਲੇ, ਚੰਗਾ ਸੰਤ ਮਿਲੇ ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਸਾਥ ਦਈਏ ਜੀ। ਸੋ ਉਮੀਦ ਕਰਾਂ ਵੀ ਤੁਸੀਂ ਜ਼ਰੂਰ ਸਾਥ ਦਿਓਗੇ ਔਰ ਇਸ ਜਗ੍ਹਾ ਦੀ ਜਿਹੜੀ ਹੈ ਜੀ ਡਿਵੈਲਪਮੈਂਟ ਵਿੱਚ ਹੋਰ ਹਿੱਸਾ ਤੁਸੀਂ ਜ਼ਰੂਰ ਪਾਓਗੇ ਜੀ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਸਿੱਧੋ ਮਿਰੀ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਹਰ ਬੰਨੇ ਰੌਣਕਾਂ ਲੱਗੀ ਦੀਆਂ ਵਾ, ਜਿਹੜੇ ਅਲੱਗ-ਅਲੱਗ ਸਿੰਗਰ ਨੇ ਉਹਨਾਂ ਵੱਲੋਂ ਵੀ ਜਿਹੜਾ ਵਾ ਜੀ ਬਾਬਾ ਜੀ ਦੇ ਜਿਹੜੇ ਭਜਨ ਗਾਏ ਜਾ ਰਹੇ ਆ। ਸੋ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਆ। ਬਾਬਾ ਜੀ ਦਾ ਧੂਣਾ ਵਾ, ਬਾਬਾ ਜੀ ਦੇ ਧੂਣ ਦੇ ਨਾਲ ਹੀ ਜਿਹੜਾ ਵਾ ਜੀ ਪ੍ਰਸ਼ਾਦ ਦਿੱਤਾ ਜਾ ਰਿਹਾ ਵਾ। ਔਰ ਉਸ ਤੋਂ ਅੱਗੇ ਤਸਵੀਰ ਦੇਖਣ ਵਾਲੀ ਹੈ ਜੀ। ਅੱਜ ਬਾਬਾ ਜੀ ਦਾ ਮੇਲਾ ਜਿਹੜਾ, ਬਾਬਾ ਜੀ ਦਾ ਭੰਡਾਰਾ ਚੱਲ ਰਿਹਾ ਵਾ। ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ ਤੇ ਪਹੁੰਚ ਰਹੇ ਨੇ। ਇਹ ਪਵਿੱਤਰ ਸ਼ਿਵਲਿੰਗ ਆ ਜੀ। ਸੋ ਪਵਿੱਤਰ ਸ਼ਿਵਲਿੰਗ ਦੇ ਜਿਹੜੇ ਦਰਸ਼ਨ ਕੀਤੇ ਜਾ ਰਹੇ ਆ ਔਰ ਇਹਦੇ ਨਾਲ ਹੀ ਤੁਹਾਨੂੰ ਜਿਹੜਾ ਮੇਨ ਸਥਾਨ ਆ ਬਾਬਾ ਜੀ ਦਾ, ਨਾਗ ਮਾਤਾ ਜੀ ਦਾ ਜਿਹੜਾ ਮੇਨ ਸਥਾਨ ਆ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਕਿਉਂਕਿ ਇਸ ਸਥਾਨ ਤੇ ਆ ਕੇ ਦੁਨੀਆ ਝੁਕਦੀ ਆ ਔਰ ਆਪਣੀਆਂ ਮਨੋਕਾਮਨਾ ਜਿਹੜੀਆਂ ਜੀ ਪੂਰਨ ਕਰਾਉਂਦੇ ਨੇ। ਨਾਗ ਮਾਤਾ ਜੀ ਜਿਹੜੇ ਆ ਜੀ ਹਰ ਮਨੋਕਾਮਨਾ ਪੂਰਨ ਕਰਦੇ ਨੇ ਔਰ ਇਹ ਉਹ ਪਵਿੱਤਰ ਸਥਾਨ ਆ ਜੀ ਜਿਹਦੀ ਮਾਨਤਾ ਵਾ ਸਿੱਧੋ ਮਿਰੀ ਦੇ ਨਾਲ ਜੀ। ਸੋ ਸਿੱਧੋ ਮਿਰੀ ਦਾ ਮੇਨ ਸਥਾਨ ਆ ਜੀ ਇਹ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਦਰਸ਼ਨ ਕਰਾਓ ਨਾਗ ਮਾਤਾ ਜੀ ਦੇ। ਸੋ ਇਹ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਇਸ ਸਥਾਨ ਦੀ ਮਹਾਨਤਾ ਵਾ ਸਾਰੀ ਜੀ। ਇਹ ਨਾਗ ਮਾਤਾ ਜੀ ਦਾ ਸਥਾਨ ਆ। ਸੋ ਇਸ ਸਥਾਨ ਤੋਂ ਜਿਹੜਾ ਵਾ ਜੀ ਇਹ ਦਰਬਾਰ ਦਾ ਨਾਮ ਜਾਣਿਆ ਜਾਂਦਾ ਵਾ ਜੀ ਸਿੱਧੋ ਮਿਰੀ। ਸੋ ਸਿੱਧੋ ਮਿਰੀ ਜਿਹੜਾ ਸਥਾਨ ਆ ਜੀ ਨਾਗ ਮਾਤਾ ਜੀ ਦਾ ਪਵਿੱਤਰ ਸਥਾਨ ਆ, ਜਿੱਥੇ ਸ਼ਰਧਾਲੂ ਦੂਰ ਦੂਰ ਤੋਂ ਪਹੁੰਚਦੇ ਨੇ, ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਔਰ ਦੱਸਦੇ ਨੇ ਵੀ ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਇੱਥੋਂ ਜਾਂਦੇ ਨੇ ਜੀ। ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਜੀ ਸ਼ਰਧਾਲੂਆਂ ਨੂੰ ਦੇਖਣ ਨੂੰ ਮਿਲਦਾ ਵਾ। ਸੋ ਇਸ ਸਾਈਡ ਤੇ ਦਿਖਾਓ, ਭੋਲੇ ਬਾਬਾ ਜੀ ਦਾ ਸਥਾਨ ਆ ਜੀ, ਪਵਿੱਤਰ ਸ਼ਿਵਲਿੰਗ ਆ, ਜਿਹਦੇ ਦਰਸ਼ਨ ਕਰਨ ਵਾਸਤੇ ਸ਼ਰਧਾਲੂ ਜਿਹੜੇ ਪਹੁੰਚ ਰਹੇ ਨੇ ਜੀ।
ਸੋ ਮੇਲੇ ਦੀਆਂ ਰੌਣਕਾਂ ਦੇਖਣ ਯੋਗ ਨੇ ਜੀ। ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਈਦੇ ਆ, ਉਹਨਾਂ ਦੇ ਰੂਬਰੂ ਕਰੀਦਾ ਵਾ ਜੀ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਸਿੱਧੋ ਮਿਰੀ ਦੇ ਪਵਿੱਤਰ ਸਥਾਨ ਤੇ। ਸੋ ਬੌਲੀ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਜੀ। ਇਸ ਬੌਲੀ ਵਿੱਚ ਇਸ਼ਨਾਨ ਕਰਨ ਨਾਲ ਹਰੇਕ ਬਿਮਾਰੀ ਜਿਹੜੀ ਆ ਜੀ ਉਹ ਤੋਂ ਮੁਕਤੀ ਮਿਲ ਜਾਂਦੀ ਆ। ਯਾਨੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਜੇਕਰ ਕੋਈ ਰੋਗ ਆ, ਕੋਈ ਚਮੜੀ ਦਾ ਰੋਗ ਆ, ਤਾਂ ਉਹ ਤੋਂ ਜਿਹੜੀ ਆ ਮੁਕਤੀ ਮਿਲ ਜਾਂਦੀ ਆ ਜੀ ਇਸ ਬੌਲੀ 'ਚ ਇਸ਼ਨਾਨ ਕਰਨਾ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਇੱਥੇ ਪਹੁੰਚਦੇ ਨੇ ਜੀ ਔਰ ਆਪਣੇ ਬੱਚਿਆਂ ਨੂੰ ਔਰ ਖੁਦ ਵੀ ਜਿਹੜੇ ਆ ਜੀ ਇੱਥੇ ਇਸ਼ਨਾਨ ਕਰਦੇ ਨੇ। ਸੋ ਦੱਸਦੇ ਨੇ ਵੀ ਇਸ ਬੌਲੀ ਵਿੱਚ ਇਸ਼ਨਾਨ ਕਰਨ ਨਾਲ ਜਿਹੜਾ ਵਾ ਜੀ ਕਿਸੇ ਵੀ ਤਰੀਕੇ ਦਾ ਤੁਹਾਨੂੰ ਚਮੜੀ ਦਾ ਰੋਗ ਵਾ ਉਹ ਠੀਕ ਹੋ ਜਾਂਦਾ ਵਾ। ਇਸ ਤਰ੍ਹਾਂ ਖਾਰਿਸ਼ ਹੋਏ, ਸੋਕੜਾ ਹੋਏ ਜਾਂ ਫਿੰਸੀ ਫੋੜਾ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ, ਸੋ ਸਾਰੀਆਂ ਬਿਮਾਰੀਆਂ ਤੋਂ ਜਿਹੜੀ ਹੈ ਜੀ ਮੁਕਤੀ ਮਿਲਦੀ ਆ ਸਿਰਫ ਇਸ ਸਰੋਵਰ 'ਚ ਇਸ਼ਨਾਨ ਕਰਨਾ। ਸੋ ਇਹ ਬੌਲੀ ਦਾ ਬਹੁਤ ਜ਼ਿਆਦਾ ਮਹੱਤਵ ਆ ਜੀ, ਬੜਾ ਵੱਡਾ ਮਹੱਤਵ ਆ ਔਰ ਵੱਡੀ ਗਿਣਤੀ ਸ਼ਰਧਾਲੂ ਪਹੁੰਚਦੇ ਨੇ। ਸੋ ਇਸ ਬੌਲੀ ਵਿੱਚ ਦੇਵਤਿਆਂ ਦੇ ਦਰਸ਼ਨ ਵੀ ਜਿਹੜੇ ਆ ਜੀ ਆਮ ਹੁੰਦੇ ਨੇ। ਸੋ ਦੇਵਤੇ ਜਿਹੜੇ ਜੀ ਇੱਥੇ ਤੁਹਾਨੂੰ ਆਰਾ- ਆਰਾਮ ਨਾਲ ਦਰਸ਼ਨ ਮਿਲ ਹੋਣਗੇ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ, ਨਾਗ ਮਾਤਾ ਜੀ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਉਤਸ਼ਾਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਜੀ। ਸੋ ਸ਼ਰਧਾਲੂ ਆ ਰਹੇ ਨੇ ਜੀ, ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ, ਝੰਡਾ ਲੈ ਕੇ ਆ ਰਹੇ ਆ। ਸੋ ਸੁਖਨਾ ਹੁੰਦੀ ਹੈ ਨਾ ਜੀ, ਜਿਸ ਤਰੀਕੇ ਦੀ ਸੁਖਨਾ ਵਾ ਤਾਂ ਸੁਖਨਾ ਪੂਰੀ ਕਰਨ ਵਾਸਤੇ ਜਦੋਂ ਸੁਖਨਾ ਤੁਹਾਡੇ ਘਰ 'ਚ ਤੁਸੀਂ ਆਪਣੀ ਇੱਥੋਂ ਕੋਈ ਮੰਗ ਕਰਕੇ ਆਉਂਦੇ ਹੋ ਕਿ ਸਾਡੇ ਘਰ ਪੁੱਤਰ ਦੀ ਪ੍ਰਾਪਤੀ ਹੋਏ, ਔਲਾਦ ਪ੍ਰਾਪਤੀ ਲਈ ਕੋਈ ਮੰਗ ਕਰਦੇ ਆ ਜਾਂ ਹੋਰ ਘਰ 'ਚ ਕੋਈ ਮਨੋਕਾਮਨਾ ਮੰਗਦੇ ਨੇ, ਤਾਂ ਉਹ ਮਨੋਕਾਮਨਾ ਜਦੋਂ ਪੂਰਨ ਹੁੰਦੀ ਆ ਤਾਂ ਸ਼ਰਧਾਲੂ ਫਿਰ ਝੰਡਾ ਲੈ ਕੇ ਆਉਂਦੇ ਆ ਔਰ ਪ੍ਰਸ਼ਾਦ ਲੈ ਕੇ ਆ ਕੇ ਬਾਬਾ ਜੀ ਦੇ ਨਤਮਸਤਕ ਹੁੰਦੇ ਆ ਜੀ। ਸੋ ਇੱਥੇ ਕੋਈ ਸ਼ਰਧਾਲੂ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ ਤੇ ਆਉਂਦੇ ਜੀ? ਕਿੰਨਾ ਕਿੰਨਾ ਕੁ ਸਮਾਂ ਹੋ ਗਿਆ? ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਜੀ?
ਸਾਨੂੰ ਹੋ ਗਿਆ ਤੀਹ ਬੱਤੀ ਸਾਲ।
ਤੀਹ ਬੱਤੀ ਸਾਲ ਹੋ ਗਏ ਜੀ। ਅੱਜ ਵੀ ਬੱਚੇ ਲੈ ਕੇ ਆਏ, ਝੰਡਾ ਲੈ ਕੇ ਆਏ?
ਹਾਂਜੀ।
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 ਕੀ ਕੀ ਪਾਇਆ ਇਸ ਦਰਬਾਰ ਤੋਂ ਜੀ?
ਅਸੀਂ ਤੇ ਭਰਾ ਜੋ ਸਰਦਾ ਚਾਦਰ ਬਾਬੇ ਚੜਾਉਂਦੇ ਹਾਂ, ਪ੍ਰਸ਼ਾਦ ਲਿਆਉਂਦੇ ਹਾਂ।
ਠੀਕ ਹੈ ਜੀ।
ਤੇ ਮੱਥਾ ਟੇਕਦੇ ਹਾਂ।
ਕਹਿੰਦੇ ਹਰ ਮਨੋਕਾਮਨਾ ਪੂਰਨ ਹੁੰਦੀ ਇੱਥੇ ਜੀ?
ਹਾਂਜੀ।
ਸਹੀ ਗੱਲ ਹੈ ਜੀ?
ਹਾਂਜੀ।
ਕੀ ਕਹੋਗੇ ਭੈਣ ਜੀ?
ਹਾਂਜੀ, ਮਿਹਰ ਆ ਜੀ ਬਾਬਾ ਜੀ ਦੀ ਬੱਚਿਆਂ ਤੇ।
ਬਾਬਾ ਜੀ ਦੀ।
ਬਾਬਾ ਜੀ ਨੇ ਸਾਨੂੰ ਆਪਣੇ ਦਰ ਤੋਂ ਔਲਾਦ ਦਿੱਤੀ ਦੀ ਆ। ਮੇਰਾ ਬੇਟਾ ਅੱਠ ਸਾਲ ਦਾ ਹੋ ਚੱਲਿਆ।
ਵਾਹ ਜੀ।
ਹਾਂਜੀ।
ਇੱਥੇ ਪ੍ਰਾਪਤੀ ਹੋਈ ਔਲਾਦ?
ਹਾਂਜੀ ਹਾਂਜੀ।
ਸੋ ਦੇਖੋ, ਇਹ ਔਲਾਦ ਪ੍ਰਾਪਤੀ ਹੋਈ ਆ। ਇਹ ਤਕਰੀਬਨ ਜਿਹੜੀਆਂ ਦੇਖੋ ਮਨੋਕਾਮਨਾ ਪੂਰਨ ਹੁੰਦੀਆਂ ਵਾ ਔਰ ਸ਼ਰਧਾਲੂ ਵੱਡੀ ਗਿਣਤੀ 'ਚ ਪਹੁੰਚਦੇ ਨੇ ਦਰਬਾਰ ਤੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਨਾਗ ਮਾਤਾ ਜੀ ਦਾ ਆਸ਼ੀਰਵਾਦ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ ਤੇ ਆਂਦੇ ਜੀ?
ਅਸੀਂ ਤਾਂ ਹੁਣੇ ਆਏ ਹਾਂ ਅੱਜ ਪਹਿਲੀ ਵਾਰ।
ਪਹਿਲੀ ਵਾਰੀ ਆਏ ਹੋ? ਕਿੱਦਾਂ ਦਾ ਲੱਗਾ ਇੱਥੇ ਆ ਕੇ ਜੀ?
ਚੰਗਾ ਲੱਗਾ।
ਵਧੀਆ ਲੱਗਾ ਜੀ। ਸੋ ਕਈ ਪਹਿਲੀ ਵਾਰੀ ਵੀ ਆਏ ਆ ਜੀ ਔਰ ਕਈ ਕਈਆਂ ਨੂੰ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਇੱਥੇ ਦਰਬਾਰ ਤੇ ਆਉਂਦਿਆਂ ਨੂੰ। ਸੋ ਹਰ ਮਨੋਕਾਮਨਾ ਉਹਨਾਂ ਦੀ ਪੂਰਨ ਹੁੰਦੀ ਆ। ਨਾਗ ਮਾਤਾ ਜੀ ਜਿਹੜਾ ਵਾ ਜੀ ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ ਜੀ। ਸੋ ਮੇਲਾ ਜਿਹੜਾ ਜੀ ਭਰਿਆ ਦਾ ਪੂਰਾ ਬਹੁਤ ਜ਼ਿਆਦਾ ਮੇਲੇ ਦੀ ਰੌਣਕ ਆ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਿਹੜੇ ਸਾਧੂ ਮਹਾਤਮਾ ਆਏ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਿੱਧੋ ਮਿਰੀ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਵੀ ਕਰਾ ਰਹੇ ਹਾਂ ਜੀ। ਸੋ ਬਾਬਾ ਜੀ ਨਾਲ ਗੱਲਬਾਤ ਵੀ ਕਰ ਲੈਣੇ ਆ। ਬਾਬਾ ਜੀ, ਅੱਜ ਦਾ ਪਵਿੱਤਰ ਦਿਨ ਜਿਹੜਾ ਜੀ, ਮੈਂ ਦੇਖ ਰਿਹਾ ਵੀ ਸ਼ਰਧਾਲੂਆਂ 'ਚ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਵਾ ਔਰ ਸ਼ਰਧਾਲੂ ਵੀ ਕਹਿ ਰਹੇ ਵੀ ਬਾਬਾ ਜੀ ਨੇ ਜੰਗਲ 'ਚ ਮੰਗਲ ਕਰਤਾ ਵਾ ਜੀ।
ਇਹ ਤੇ ਉਹਦੀ ਕਿਰਪਾ ਹੀ ਹੋਵੇ ਤੇ ਹੁੰਦਾ ਜੀ।
ਜੀ
ਅੱਗੇ ਵੀ ਤੇ ਸਿੱਧੋ ਮਿਰੀ ਵਸਦਾ ਸੀ ਇਸ ਤਰ੍ਹਾਂ ਹੀ, ਪਰ ਉਹ ਜਦੋਂ ਉਹਦੇ ਨਾਲ ਸੁਭਾਅ ਰਲ ਜੇ ਇਨਸਾਨ ਦਾ, ਰੱਬ ਦਾ, ਤੇ ਫਿਰ ਬਹੁਤ ਕੁਝ ਹੋ ਜਾਂਦਾ।
ਜੀ ਜੀ
ਉਸੇ ਤਰ੍ਹਾਂ ਹੀ ਇਹ ਮੇਰੇ ਦਾਤੇ ਨੇ ਇਹ ਜਿਹੜੀਆਂ ਸੰਗਤਾਂ ਰੱਬ ਰੂਪ ਆ ਨਾ, ਇਹਨਾਂ ਦੇ ਦਰਸ਼ਨ ਕਰਾਏ ਆ ਤੇ ਉਹਦੀ ਬਦੌਲਤ।
ਬਾਬਾ ਜੀ, ਬੋਲੀ ਦਾ ਵੀ ਥੋੜ੍ਹਾ ਮਹੱਤਵ ਦੱਸ ਦਿਓ ਜੀ।
ਹਾਂ ਜੀ, ਬੌਲੀ ਬਣਾ ਰਹੇ ਆ ਜੀ, ਕਰ ਰਹੇ ਆ। ਹੁਣ ਅੱਗੇ ਵੀ ਇਹਦਾ ਕੰਮ ਲਾਣਾ ਤੇ ਵੱਧ ਚੜ੍ਹ ਕੇ ਸੇਵਾ ਬਖਸ਼ੋ। ਮੈਂ ਸਭ ਤੇਲ ਫੁੱਲ ਇੱਥੇ ਬੌਲੀ ਦੇ ਖਲੋ ਕੇ ਕਹਿ ਰਿਹਾ ਕਿ ਇੱਥੇ ਲਾਵਾਂਗਾ ਜਿੰਨਾ ਚਿਰ ਜੀਣਾ ਆ। ਮੈਨੂੰ ਕੋਈ ਇੱਛਾ ਨਹੀਂ, ਕੋਈ ਕੁਛ ਨਹੀਂ ਗੀ। ਇਹਦੀ ਮੁਰੰਮਤੀ ਹੋ ਜੇ, ਸਹੀ ਢੰਗ ਦੀ ਇਹ ਬਣ ਜੇ, ਹੋਰ ਸੁਵਿਧਾ ਹੋ ਜੇ ਸੰਗਤ ਮੇਰੀ ਨੂੰ, ਤੇ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਹੋਵੇ ਤੇ ਨਗਰ ਵਾਸੀ, ਸ਼ਹਿਰ ਵਾਸੀ, ਮਾਈ ਵਾਸ ਸਭ ਨੂੰ ਮੈਂ ਸਿੱਧੋ ਮਿਰੀ ਦੇ ਭੰਡਾਰੇ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ, ਸਾਰੀਆਂ ਸੰਗਤਾਂ ਨੂੰ ਦਿੰਦਾ ਜੀ।
ਬਾਬਾ ਜੀ
ਜੋ ਵੀ ਇੱਥੇ ਆਏ ਆ, ਸਭਨਾਂ ਦੀਆਂ ਮਨੋਕਾਮਨਾ ਪੂਰਨ ਹੋਣ, ਪੂਰੀਆਂ ਹੋਣ। ਬਾਬਾ ਇਹਨਾਂ ਲਾਲ ਗੁਲਾਬਾਂ ਦੀਆਂ ਝੋਲੀਆਂ ਭਰਦੇ ਰਹਿਣ, ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਰਹਿਣ।
ਬਾਬਾ ਜੀ, ਬੋਲੀ ਦੇ ਵਿੱਚ ਕਹਿੰਦੇ ਇਸ਼ਨਾਨ ਕਰਨਾ ਵਾ, ਕੋਈ ਬਿਮਾਰੀ ਕਿਸੇ ਵੀ ਤਰ੍ਹਾਂ ਦੀ ਹੋਈ ਠੀਕ ਹੋ ਜਾਂਦਾ ਬੰਦਾ ਜੀ,
ਹਾਂਜੀ ਹਾਂਜੀ ਹਾਂਜੀ, ਸੋਕੜਾ ਹੋਵੇ, ਖੁਰਕ, ਚਮੜੀ ਰੋਗ, ਦਰਦਾਂ ਹੋਣ, ਨਿਸ਼ਚਾ ਤੇ ਆਪਣੀ ਹੈ ਨਾ, ਆਰਾਮ ਆ ਜਾਂਦਾ।
ਆਰਾਮ ਆ ਜਾਂਦਾ ਜੀ।
ਹਾਂਜੀ
ਅੱਛਾ, ਅੱਜ ਸਾਧੂ ਮਹਾਤਮਾ ਵੀ ਬੜੀ ਵੱਡੀ ਗਿਣਤੀ 'ਚ ਪਹੁੰਚੇ ਦਰਬਾਰ 'ਚ
ਹਾਂਜੀ ਹਾਂਜੀ, ਸਾਧੂ ਜੀ ਬੜੀ ਬੜੀ ਦੂਰੋਂ ਆਏ ਸਾਧੂ, ਤੇ ਆਉਂਦੇ ਹੀ ਆ ਸਾਧੂਆਂ ਕੋਲ ਸਾਧੂਆਂ ਨੇ ਆਣਾ।
ਜੀ। ਜੀ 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 ਖੁਸ਼ ਬੜੇ ਦੇਖੇ, ਜਿੰਨੇ ਵੀ ਮਹਾਤਮਾ ਆਏ ਸਾਰੇ ਖੁਸ਼ ਹੋ ਗਏ ਜੀ।
ਹਾਂ, ਬਹੁਤ ਖੁਸ਼ ਜੀ, ਬਹੁਤ।
ਤੇ ਬਾਬਾ ਜੀ, ਨੌਜਵਾਨ ਬੱਚਿਆਂ ਨੂੰ ਕੀ ਅਪੀਲ ਕਰੋਗੇ ਜੀ?
ਨੌਜਵਾਨਾਂ ਨੂੰ ਵੀ ਕਹਿਣਾ ਵੀ ਇਹ ਨਸ਼ਿਆਂ ਪੱਤਿਆਂ ਤੋਂ ਦੂਰ ਹੋ ਕੇ ਆਪਣੇ ਪੰਜਾਬ ਵੱਲ, ਆਪਣੀ ਧਰਤੀ ਵੱਲ ਦੇਖ ਕੇ ਆਪਣੇ ਸਰੀਰ ਦੀ ਸੁਵਿਧਾ ਕਰੋ। ਇਹ ਪੰਜ ਤੱਤ ਜਿਹੜਾ ਮੁੜ ਕੇ ਨਹੀਂ ਮਿਲਣਾ, ਇਹ ਹੁਣ ਹੀ ਆ, ਇਹਨੂੰ ਸਾਂਭ ਲੋਗੇ ਤੇ ਅੱਗੇ ਪੀੜ੍ਹੀਓ ਪੀੜ੍ਹੀ ਚੱਲਾਂਗੇ, ਨਹੀਂ ਤੇ ਕਹਾਣੀ ਖਤਮ।
ਬਿਲਕੁਲ ਬਿਲਕੁਲ। ਹਾਂਜੀ ਬਿੱਟੂ ਜੀ, ਬਾਬਾ ਜੀ ਵੱਲੋਂ ਜਿਹੜਾ ਰੋਲ ਨਿਭਾਇਆ ਜਾ ਰਿਹਾ, ਬੜਾ ਵਧੀਆ ਰੋਲ ਇਹਨਾਂ ਨਿਭਾ ਰਹੇ ਨੇ ਔਰ ਬਹੁਤ ਜ਼ਿਆਦਾ ਡਿਵੈਲਪਮੈਂਟ ਜਿਹੜੀ ਕੀਤੀ ਜਾ ਰਹੀ ਇਹਨਾਂ ਵੱਲੋਂ।
ਦੇਖੋ ਜੀ, ਮੈਂ ਵੱਡੇ ਬਾਬਾ ਜੀ ਸਵਰਗੀ ਬਾਬਾ ਸ਼੍ਰੀ ਇਤਵਾਰਨਾਥ ਜੀ ਦੇ ਵੇਲੇ ਦਾ ਇੱਥੇ ਆਉਂਦਾ ਵਾਂ, ਕਿਉਂਕਿ ਜਦੋਂ ਬਾਬਾ ਜੀ ਸਮਾਏ ਸੀ ਨਾ, ਮੈਂ ਉਹਦੇ ਤੋਂ ਕੋਈ ਸੱਤ ਕੁ ਸਾਲ ਪਹਿਲਾਂ ਭਜਨ ਲਿਆ ਸੀਗਾ ਤੇ ਆਪਾਂ ਵੀ ਨਾਥਾਂ ਦੇ ਚੇਲੇ ਆ। ਲੇਕਿਨ ਰੌਣਕ ਜੇ ਵੇਖੀ ਜਾਵੇ ਤੇ ਜੋ ਬਾਬਾ ਇਤਵਾਰਨਾਥ ਜੀ ਦੇ ਟਾਈਮ ਦੇ ਉੱਤੇ ਹੁੰਦੀ ਸੀ ਨਾ, ਉਹ ਰੌਣਕ ਜਿਹੜੀ ਹੈ ਨਾ ਵੇਖਣ ਨੂੰ ਮਿਲੀ ਆ। ਕਿਉਂਕਿ ਜਿਸ ਤਰ੍ਹਾਂ ਸ਼ਹਿਰ ਦੇ ਲੋਕ ਇੱਥੇ ਪਹਿਲਾਂ ਸਮੇਂ ਦੇ ਵਿੱਚ ਆਉਂਦੇ ਹੁੰਦੇ ਸੀ, ਇਹ ਪਿਛਲੇ ਦੋ ਚਾਰ ਸਾਲ ਤੋਂ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਇੱਥੇ ਆਉਣ ਲੱਗ ਪਏ ਫਿਰ, ਕਿਉਂਕਿ ਜਿਹਦੀਆਂ ਜਿਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਬਾਬਾ ਜਿਹਨੂੰ ਬੌੜਦਾ ਵਾ ਤੇ ਉਹ ਫਿਰ ਇੱਥੇ ਮੱਥਾ ਟਿਕਾਉਣ ਵਾਸਤੇ ਆਉਂਦੇ ਨੇ। ਜਿਸ ਤਰ੍ਹਾਂ ਕਿ ਬਾਬਾ ਜੀ ਨੇ ਤੁਹਾਨੂੰ ਦੱਸਿਆ ਵੀ ਇਹ ਪਹਿਲਾਂ ਸਾਰਾ ਥਾਂ ਕੱਚਾ ਹੁੰਦਾ ਸੀਗਾ ਤੇ ਇਹਨੂੰ ਪੱਕਾ ਕੀਤਾ, ਹੁਣ ਥੋੜ੍ਹਾ ਜਿਹਾ ਥਾਂ ਰਹਿ ਗਿਆ। ਬਾਬਾ ਜੀ ਨੇ ਸਾਰੀ ਬੌਲੀ ਜਿਹੜੀ ਆ ਪੱਕੀ ਕਰਾਉਣੀ ਆ ਬਕਾਇਦਾ। ਇਹਦੇ ਉੱਤੇ ਜਿਹੜੀ ਆ ਬਾਬਾ ਜੀ ਨੇ ਜਾਲੀ ਦੀ ਛੱਤ ਪਾਣੀ ਆ ਤੇ ਵਿੱਚ ਟਹਿਣੀਆਂ ਟੂਣੀਆਂ ਜਿਹੜੀਆਂ ਡਿੱਗਦੀਆਂ ਨੇ ਉਹ ਨਾ ਡਿੱਗਣ। ਤੇ ਇਸੇ ਤਰ੍ਹਾਂ ਹੀ ਸਾਰੀ ਸੰਗਤ ਜੇ ਬਾਬਾ ਜੀ ਦਾ ਸਾਥ ਦੇਵੇ ਤੇ ਇਹ ਕੋਈ ਬੜਾ ਵੱਡਾ ਕੰਮ ਨਹੀਂ ਹੈਗਾ, ਤੇ ਸਾਨੂੰ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਇਹ ਕੰਮ ਨੂੰ ਕਰਨਾ ਚਾਹੀਦਾ ਵਾ। ਦੇਖੋ, ਕਹਿੰਦੇ ਨੇ ਵੀ ਰਿਸ਼ਤੇਦਾਰ ਜਿਹੜਾ ਉਹ ਬਾਅਦ ਚੋਂ ਆਉਂਦਾ ਵਾ, ਲੇਕਿਨ ਗੁਆਂਢੀ ਪਹਿਲਾਂ ਆਉਂਦਾ ਵਾ। ਗੁਆਂਢੀ ਦਾ ਮਤਲਬ ਇਹ ਵੀ ਪਿੰਡ ਜਿੰਨੇ ਵੀ ਲਾਗੇ ਪੈਂਦੇ ਨੇ ਬਾਬਾ ਜੀ ਦੇ ਦੋ ਤਿੰਨ ਪਿੰਡ, ਉਹ ਪੂਰੀ ਤਰ੍ਹਾਂ ਬਾਬਾ ਜੀ ਦਾ ਸਾਥ ਦਿੰਦੇ ਨੇ। ਤੇ ਪਿਛਲੇ ਦੋ ਚਾਰ ਸਾਲ ਤੋਂ ਬਾਬਾ ਜੀ ਦਾ ਸ਼ਹਿਰ ਵਾਲੇ ਵੀ ਜਿਹੜੇ ਆ ਉਹ ਤਨ ਮਨ ਦੇ ਨਾਲ ਸਾਥ ਦੇ ਰਹੇ ਨੇ ਹੁਣ।
ਵੱਡੀ ਵੱਡੀ ਗੱਲ ਇਹ ਹੈ ਜੀ, ਦੇਖੋ ਜੇਕਰ ਪੈਸਾ ਲੱਗਿਆ ਲੱਭੇ ਤਾਂ ਫਿਰ ਕੋਈ ਸੇਵਾ ਕਰਦਾ ਜੀ। ਔਰ ਇਹ ਸੰਤ ਇੱਦਾਂ ਦੇ ਨੇ ਵੀ ਜਿਹੜੇ ਦਿਲੋਂ ਜਿਹੜੀ ਇਹ ਸੇਵਾਵਾਂ ਦਿੰਦੇ ਨੇ ਆਪਣੀਆਂ, ਔਰ ਬਹੁਤ ਸੋਹਣਾ ਇਹਨਾਂ ਨੇ ਕੰਮ ਕਰਾਇਆ ਵਾ। ਜਦੋਂ ਅਸੀਂ ਅੱਜ ਤੋਂ ਕੁਝ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਬੋਲੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਸੋ ਇਹਨਾਂ ਨੇ ਬੋਲੀ ਦੇ ਹਾਲਾਤ ਜਿਹੜੇ ਬਹੁਤ ਸੁਧਾਰੇ ਨੇ ਜੀ। ਸੋ ਹੁਣ ਵੀ ਡਿਵੈਲਪਮੈਂਟ ਇਹਦੀ ਕਾਫੀ ਹੋਣੀ ਆ। ਸੋ ਅਸੀਂ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ, ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਓ, ਬਾਬਾ ਜੀ ਦੇ ਹੱਥ ਮਜ਼ਬੂਤ ਕਰੋ ਤਾਂ ਜੋ ਬਾਬਾ ਜੀ ਇਸ ਇਲਾਕੇ ਨੂੰ ਹੋਰ ਡਿਵੈਲਪ ਕਰ ਸਕਣ ਜੀ। ਸੋ ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋਣਾ ਵਾ ਜੀ। ਹਾਂਜੀ,
ਮੈਂ ਥੋੜ੍ਹੀ ਜਿਹੀ ਸਰਕਾਰ ਦੇ ਅੱਗੇ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਦੇਖੋ, ਪਿਛਲੇ ਸਮੇਂ ਤੋਂ ਕਈ ਸਰਕਾਰਾਂ ਆਉਣ ਡਈਆਂ, ਕਈ ਜਾਣ ਡਈਆਂ ਨੇ, ਤੇ ਸਾਡੇ ਜਿਹੜੇ ਇਸ ਸ਼ਹਿਰ ਦੇ ਨੁਮਾਇੰਦੇ ਨੇ ਉਹ ਹਰ ਵਾਰੀ ਇੱਥੇ ਆਉਂਦੇ ਨੇ। ਤੇ ਸਭ ਤੋਂ ਵੱਡੀ ਸਾਨੂੰ ਸਮੱਸਿਆ ਆਉਂਦੀ ਪਈ ਆ ਸਾਡੇ ਰਸਤੇ ਦੀ। ਤੇ ਅਸੀਂ ਬਹਿਲ ਸਾਹਿਬ ਨੂੰ ਵੀ ਕਿਹਾ ਸੀ ਤੇ ਪਾੜਾ ਸਾਹਿਬ ਨੂੰ ਵੀ ਕਿਹਾ ਸੀਗਾ ਭਈ ਸਾਨੂੰ ਇਹ ਜਿਹੜੀ ਆ ਉਸ ਟੋਟੇ ਤੋਂ ਲੈ ਕੇ ਇੰਨਾ ਕੁ ਟੋਟਾ ਸੜਕ ਦਾ ਬਣਾ ਕੇ ਦਿੱਤਾ ਜਾਵੇ, ਜਿਹਦੇ ਨਾਲ ਪਿੰਡ ਵਾਲਿਆਂ ਨੂੰ ਕੋਈ ਵੀ ਕੀ ਨਾ ਰੁਕਾਵਟ ਨਾ ਹੋਵੇ। ਹੁਣ ਇੱਟ ਦੀ ਸੜਕ ਬਣੀ ਦੀ ਆ ਤੇ ਉਹ ਉੱਚੀ ਨੀਵੀਂ ਹੋਣ ਦੇ ਕਰਕੇ ਥੋੜ੍ਹਾ ਜਿਹਾ ਉਹਦਾ ਨਿਕਾਸ ਜਿਹੜਾ ਘੱਟ ਘੱਟ ਚੁੱਕਾ ਦਾ ਵਾ। ਤੇ ਇਸ ਕਰਕੇ ਮੈਂ ਇਹਨਾਂ ਦੋਨਾਂ ਲੀਡਰਾਂ ਦੇ ਅੱਗੇ ਬੇਨਤੀ ਕਰਦਾ ਕਿ ਸਾਡੀ ਇਸ ਚੀਜ਼ ਦੀ ਸੁਣਵਾਈ ਜਿਹੜੀ ਕੀਤੀ ਜਾਵੇ ਔਰ ਇਹ ਬਾਬੇ ਸਿੱਧੋ ਮੀਰੀ ਨੂੰ ਜਿਹੜਾ ਵਾ ਰਸਤਾ ਪੱਕਾ ਬਣਾ ਕੇ ਦਿੱਤਾ ਜਾਵੇ।
ਬਾਬਾ ਜੀ, ਰਸਤੇ ਦੀ ਬਹੁਤ ਜ਼ਿਆਦਾ ਲੋੜ ਆ, ਮੈਂ ਦੇਖ ਰਿਹਾ ਹਨਾ ਜੀ।
ਬਹੁਤ ਲੋੜ ਆ ਜੀ, ਬੱਚੀਆਂ ਕਈ ਡਿੱਗਦੀਆਂ ਰਾਹ ਦੇ ਵਿੱਚ ਨਾ, ਖੁੱਡੇ ਖੁੱਡੇ ਪਏ ਆ ਤੇ ਸਕੂਟਰੀਆਂ ਬਹੁਤ ਜ਼ਰੂਰੀ ਆ।
ਹਾਂ, ਰੋਡ ਬਣਨਾ ਜ਼ਰੂਰੀ ਹੈ।
ਫਿਰ ਰਾਤ ਦਿਨ ਇਹ ਚੱਲਦਾ ਰਹਿੰਦਾ ਆ।
ਮੇਰੇ ਹਿਸਾਬ ਰੋਡ ਬਣ ਜਾਏ, ਲਾਈਟਾਂ ਲੱਗ ਜਾਣ ਤੇ ਬੜਾ ਵਧੀਆ ਹੋ ਜਾਂਦਾ ਨਾ ਜੀ।
ਲਾਈਟਾਂ ਲੱਗ ਜਾਣ ਤੇ ਸੰਗਤ ਸੈਰ ਹੀ ਇੱਧਰ ਦੀ ਕਰਿਆ ਕਰੇ।
ਸੋ ਉਮੀਦ ਕਰਾਂਗੇ ਵੀ ਜ਼ਰੂਰ ਜਿਹੜਾ ਪ੍ਰਸ਼ਾਸਨ ਵੀ ਧਿਆਨ ਦੇਗਾ ਜੀ, ਸਾਡੇ ਨੁਮਾਇੰਦੇ ਵੀ ਧਿਆਨ ਦੇਣਗੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ। ਸੋ ਹੋਰ ਵੀ ਕੁਝ ਤਸਵੀਰਾਂ ਵਾ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ।
ਅੱਖਾਂ ਮੇਰੀਆਂ, ਅੱਖਾਂ ਮੇਰੀਆਂ, ਅੱਖਾਂ ਮੇਰੀਆਂ ਕਦਮੜੀਆਂ ਨੇ ਸੋਹਣੇ ਪੀਰ ਦੀਆਂ, ਮੈਨੂੰ ਰੰਗਲਾ ਲੜੀਆਂ ਨੇ। ਵਾਹ ਜੀ ਵਾਹ। ਅੱਖਾਂ ਮੇਰੀਆਂ ਮੁਰਸ਼ਦ ਸੰਗ ਲੜੀਆਂ ਨੇ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੇ। ਆਹਾ, ਇਹ ਬਾਬਾ ਜੀ ਦੀ ਬਦੌਲਤ ਹੈ ਇਹ ਜੋ ਕੁਛ ਹੈਗਾ। ਮੈਂ ਪਹਿਲਾਂ ਵੀ ਕਿਹਾ, ਸੁਣ ਕੇ, ਮੈਂ ਪਹਿਲਾਂ ਵੀ ਕਿਹਾ, ਉਹ ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਕੀਤਾ ਅਰਦਾਸਾਂ ਸੰਤਾਂ ਦਾ। ਚਾਹ ਪੂਰੀ ਹੋ ਜੇ ਹਰ ਦਿਲ ਦੀ ਹੋਵੇ ਭਰਵਾਸਾ ਸੰਤਾਂ ਦਾ। ਪੁੱਟ ਦੇ ਜਿਹੜਾ ਫਰਸ਼ ਦੀਆਂ ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਪੀਰ ਸਿਆਣਾ ਮੁਰਸ਼ਿਦ ਮੇਰਾ ਜਿਸ ਦੀਆਂ ਜੱਗ ਵਿੱਚ ਧੁੰਮਾਂ, ਹਰ ਵੇਲੇ ਮੇਰੇ ਅੰਗ ਸੰਗ ਵਸੇ ਤੇ ਪੈਰ ਮੈਂ ਇਸ ਦੇ ਚੰਮਾਂ। ਹੋਈਆਂ ਕਰਮ ਨਮਾਜ਼ੀਆਂ ਬੜੀਆਂ ਨੇ, ਆਹਾ ਮੁਰਸ਼ੀਆਂ ਨੇ। ਲਜਪਾਲ ਆਪਣੇ ਗਲ ਲਾ ਕੇ, ਲਜਪਾਲ ਆਪਣੇ ਲੜ ਲਾ ਕੇ ਲਾਹੌਰ ਬਣਾ ਛੱਡਿਆ। ਅੱਖਾਂ ਮੇਰੀਆਂ, ਓਏ ਅੱਖਾਂ ਮੇਰੀਆਂ, ਅੱਖਾਂ ਮੇਰੀਆਂ ਮੁਰਸ਼ਿਦ ਸੰਗ ਲੜੀਆਂ ਨੇ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੇ। ਵਾਹ ਜੀ ਵਾਹ ਸਰਕਾਰ। ਆਹਾ, ਉਹ ਚੁੰਨੀ ਕਾਦਰੀ ਗੱਲ ਗਾਨੀ ਮੁਰਸ਼ਿਦ ਦੀ।